ਹਾਂਜੀ ਦੋਸਤੋ, ਜਿਹੜੀ ਕੁੜੀ ਵੱਲੋਂ ਇੱਕ ਬਾਬੇ ਤੇ ਇਲਜ਼ਾਮ ਲਗਾਏ ਗਏ ਸੀ, ਉਸ ਕੁੜੀ ਦਾ ਕਹਿਣਾ ਸੀ ਕਿ ਇਸ ਬਜ਼ੁਰਗ ਨੇ ਮੈਨੂੰ ਮੋਟਰ ਤੇ ਲਿਜਾ ਕੇ ਮੈਨੂੰ ਪੁੱਤ ਦੀ ਦਾਤ ਬਖਸ਼ਣ ਦੇ ਬਹਾਨੇ ਮੇਰੀ ਇੱਜ਼ਤ ਲੁੱਟੀ ਹੈ। ਉਸੇ ਨੂੰ ਲੈ ਕੇ ਚੱਲਦਿਆਂ ਉਸ ਕਹਾਣੀ ਦੇ ਵਿੱਚ ਇੱਕ ਨਵਾਂ ਮੋੜ ਆ ਗਿਆ ਹੈ। ਉਸ ਬਜ਼ੁਰਗ ਨੇ ਵੀ ਹੁਣ ਆਪਣੀ ਕਹਾਣੀ ਪੂਰੀ ਇੱਕ ਕੈਮਰੇ ਦੇ ਸਾਹਮਣੇ ਆ ਕੇ ਦੱਸੀ ਹੈ। ਉਸ ਬਜ਼ੁਰਗ ਦਾ ਕਹਿਣਾ ਹੈ ਕਿ ਇਸ ਦੇ ਪਿੰਡ ਵਾਲਿਆਂ ਨੇ ਮੈਨੂੰ ਡਾਂਗਾਂ ਦੇ ਤੌਰ ਤੇ ਮੇਰੇ ਤੋਂ ਮਾਫੀ ਮੰਗਾਈ ਹੈ। ਉਸ ਬਜ਼ੁਰਗ ਦਾ ਕਹਿਣਾ ਹੈ ਕਿ ਇਸ ਕੁੜੀ ਵੱਲੋਂ ਮੈਨੂੰ ਘਰ ਲਿਜਾ ਕੇ ਫੋਨ ਕੀਤਾ ਗਿਆ ਸੀ ਕਿ ਮੈਨੂੰ ਤੇਰੇ ਤੋਂ ਕੋਈ ਕੰਮ ਹੈ। ਉੱਥੇ ਇਸ ਦੇ ਘਰ ਵਿੱਚ 14 ਤੋਂ 15 ਬੰਦੇ ਖੜ੍ਹੇ ਸਨ ਤੇ 14 ਤੋਂ 15 ਬੰਦਿਆਂ ਨੇ ਮੈਨੂੰ ਡਾਂਗ ਦੇ ਤੌਰ ਤੇ ਮੈਨੂੰ ਧਮਕਾ ਕੇ ਹੀ ਉਸ ਕੁੜੀ ਕੋਲੋਂ ਮਾਫੀ ਮੰਗਾਈ ਹੈ ਤੇ ਮੇਰੀ ਪੱਗ ਉਸ ਕੁੜੀ ਨੇ ਆਪਣੇ ਪੈਰਾਂ ਵਿੱਚ ਰਖਾਈ ਹੈ। ਜਿਸ ਨੂੰ ਲੈ ਕੇ ਚੱਲਦਿਆਂ ਉਸ ਬਾਬੇ ਦਾ ਇਹ ਵੀ ਕਹਿਣਾ ਹੈ ਕਿ ਮੈਂ ਉਸ ਕੁੜੀ ਨਾਲ ਕੁਝ ਵੀ ਗਲਤ ਨਹੀਂ ਕੀਤਾ, ਉਹ ਸਰਾਸਰ ਆਪਣਾ ਫੇਮ ਲੈਣ ਦੇ ਲਈ ਮੇਰੇ ਤੇ ਗਲਤ ਇਲਜ਼ਾਮ ਲਗਾ ਰਹੀ ਹੈ ਤੇ ਮੇਰੇ ਕੋਲੋਂ ਪੈਸਿਆਂ ਦੀ ਡਿਮਾਂਡ ਕਰ ਰਹੀ ਹੈ। ਉਸੇ ਨੂੰ ਲੈ ਕੇ ਚੱਲਦਿਆਂ ਬਜ਼ੁਰਗ ਦਾ ਇਹ ਵੀ ਕਹਿਣਾ ਹੈ ਕਿ ਮੈਂ ਇੱਥੇ ਕਿਤੇ ਵੀ ਗਲਤ ਨਹੀਂ ਹਾਂ, ਉਸ ਦੇ 14 ਤੋਂ 15 ਬੰਦਿਆਂ ਨੇ ਮੈਨੂੰ ਡਾਂਗ ਦੇ ਤੌਰ ਤੇ ਹੀ ਮੇਰੇ ਤੋਂ ਮਾਫੀ ਮੰਗਾਈ ਹੈ, ਹੋਰ ਇੱਥੇ ਮੈਂ ਕਿਤੇ ਵੀ ਕੋਈ ਗਲਤੀ ਨਹੀਂ ਕੀਤੀ। ਹੋਰ ਤੁਸੀਂ ਇਸ ਵੀਡੀਓ ਬਾਰੇ, ਇਸ ਬਜ਼ੁਰਗ ਬਾਰੇ ਤੇ ਉਸ ਕੁੜੀ ਬਾਰੇ ਕੀ ਕਹਿਣਾ ਚਾਹੋਗੇ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵੱਲ। ਧੰਨਵਾਦ।